ਖੇਡ ਮੈਦਾਨ 'ਚ ਬੋਲਿਆ ਹੋਇਆ ਧਾਵਾ ਨੌਜਵਾਨ ਬਰਸਾਲਪੁਰੀਆ, ਕਾਲੇ ਸੰਘੇ ਵਾਲਾ, ਸੀਚੇ ਵਾਲੀਆ, ਮਾਨਕੀ ਵਾਲਾ ਗੋਪੀ ਆ। ਚੌਂ ਦੇ ਵਿੱਚੋਂ ਕੌਣ ਨੌਜਵਾਨ ਰੁੜਕੇ ਦੇ ਵਿੱਚ ਜੱਫੇ 7 ਲੱਖ ਦੇ ਲਾਏ। ਖਰੇ ਖਰੇ ਰੇਡਰ ਕਾਲੇ ਸੰਘੇ ਵਾਲੇ ਨੇ ਢਾਏ। ਮਿਲੀ ਫਾਰਚੂਨਰ ਬਲੇਰ ਖਾਨਪੁਰ ਚ ਗੱਡੀ, ਕਹਿੰਦਾ ਘਾਟ ਨਹੀਂ ਕੋਈ ਛੱਡੀ ਜਦੋਂ ਦਾ ਖੇਡਣ ਲੱਗ ਗਿਆ ਕਬੱਡੀ। ਇਧਰ ਅਗਲੀ ਰੇਡ ਰਿਹਾ, ਇਧਰ ਅਗਲੀ ਰੇਡ ਸੁਲਤਾਨ ਇਸ ਵੇਲੇ ਵਧਿਆ ਹੋਇਆ ਪ੍ਰੀਤਮ ਸਿੰਘ ਭਲਵਾਨ ਦਾ ਪੁੱਤਰ ਮਾਨਕੀ ਵਾਲਾ ਗੋਪੀ। ਨੌਜਵਾਨ ਕੌਣ? ਇਹ ਕਾਲੇ ਸੰਘੇ ਵਾਲਾ ਜੱਫਿਆਂ ਦੀ ਮਸ਼ੀਨ, ਮੰਗੀ ਦਾ ਚੇਲਾ ਲੁੱਟਦਾ ਮੇਲਾ।
ਓ ਮੰਗੀ ਦਾ ਚੇਲਾ ਲੁੱਟਦਾ ਮੇਲਾ, ਲੁੱਟਦਾ ਮੇਲਾ। ਤਾੜੀ ਆਪ ਹੀ ਵੱਜ ਗਈ, ਸਵਾਦ ਆ ਗਿਆ ਮੇਰੇ ਵੀਰਿਓ। ਜਦ ਢੋਲ ਤੇ ਡਗਾ ਲੱਗਦਾ ਹੈ ਨਾ, ਤਾਂ ਨੱਚਣ ਵਾਲੇ ਦੀ ਅੱਡੀ ਆਪ ਉੱਠ ਖੜਦੀ ਹੈ ਰਾਣਿਆ। ਐਨ ਕਹਿੰਦੇ ਪੱਟਾਂ ਦਾ ਜ਼ੋਰ ਲੱਗ।
ਹੋਮਜ਼ ਕੈਲ ਤੂਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਧਰ ਮੈਚ ਦੀ ਸ਼ੁਰੂਆਤ ਹੋ ਗਈ ਜੀ।
ਦੋਦੇ ਵਾਲਾ ਰੁਪਿੰਦਰ ਇਸ ਵੇਲੇ ਗਰਾਊਂਡ 'ਚ ਪਲੀਜ਼ ਪਾਣੀ ਪਾਉਂਦਾ ਕਰ ਦਿਓ ਜੀ, ਜਿਹੜੇ ਵੀਰ ਦੀ ਡਿਊਟੀ ਆ। ਦੋਦੇ ਵਾਲਾ ਰੁਪਿੰਦਰ ਆ, ਕਾਲੇ ਸੰਘੇ ਵਾਲਾ, ਇਹ ਜੱਫਿਆਂ ਦੀ ਮਸ਼ੀਨ, ਇਹਨੂੰ ਬਲੇਰ ਖਾਨਪੁਰ ਦੇ ਵਿੱਚ ਫਾਰਚੂਨਰ ਗੱਡੀ ਮਿਲੀ ਆ। ਇਹਨੇ 7.5 ਲੱਖ ਦੇ ਜੱਫੇ ਰੁੜਕੇ ਦੇ ਕਬੱਡੀ ਕੱਪ ਤੇ ਲਾਇਆ। ਮਾਣ ਆ ਜੈਸ ਔਜਲੇ ਉਹਨਾਂ ਨੂੰ, ਐਨ ਕਮਾਲ ਦਾ ਜੱਫਾ ਲਾ ਕੇ।
ਕਬੱਡੀ ਕੱਪ ਦੇ ਲਈ ਜਿਨ੍ਹਾਂ ਦਾ ਸਹਿਯੋਗ, ਪਰ ਮੈਚ ਫਿਰਤਾ ਚੀਮਾ ਜੀ ਤੇ ਇਕਬਾਲ ਗਾਲਬ ਜੀ।
ਉਧਰ ਕਮਲ ਘੁੰਮਣ ਦੀ ਵੀ ਸਾਡੇ ਦਰਮਿਆਨ ਆਇਆ, ਅਸੀਂ ਜੀ ਆਇਆਂ ਨੂੰ ਆਖ ਰਹੇ ਹਾਂ। ਅਗਲੀ ਰੇਡ ਸੁਲਤਾਨ ਇਸ ਵੇਲੇ ਬੋਲਿਆ ਹੋਇਆ ਧਾਵਾ, ਆਜ਼ਾਦ ਪੰਜਾਬ ਕੇਸਰੀ ਦੀ ਟੀਮ ਮਾਨਕੀ ਵਾਲਾ ਗੋਪੀ ਇਸ ਵੇਲੇ ਸੁਲਤਾਨ ਦੇ ਨਾਲ ਟੱਕਰ। ਐਡਮਿੰਟਨ ਦਾ ਕੱਪ ਐਨ ਭਰਿਆ ਹੋਇਆ, ਦੁਨੀਆ ਦੂਰੋਂ ਨੇੜਿਓਂ ਪਹੁੰਚੀ ਜਾਂਦੀ ਹੁਮ ਹਮਾ ਕੇ। ਉਹ ਸਿੰਘ ਫਸ ਗਏ ਕੁੰਡੀਆਂ ਦੇ।
ਓ ਮਿੱਤਰਾ ਬਹਿ ਜਾ ਗੋਡੀ ਲਾ ਕੇ ਪਰਤਿਆ, ਹਜੇ ਤਾਂ ਰਾਉਂਡ ਪਹਿਲਾ, ਕਦੋਂ ਜਾ ਕੇ ਸੈਮੀ ਹੋਣਾ, ਕਦੋਂ ਜਾ ਕੇ ਉਧਰ ਸ਼ਾਨ ਟਰੱਕਿੰਗ ਐਂਡ ਬੀ।
ਰੁਪਿੰਦਰ ਸਿੰਘ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ। ਲਓ ਰੁਪਿੰਦਰ ਦੀ ਪਈ ਹੋਈ ਕਬੱਡੀ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਜਾਵਾਂ ਦੀ ਇੱਕ ਰੀਤ ਰੀਤ ਪੁਰਾਣੀ ਹੈ। ਪਰ ਦੂਜੇ ਪਾਸੇ ਕਾਲੇ ਸੰਘੇ ਪਿੰਡ ਸਨੀ ਕਰਦਾ ਟਰਾਈ ਡੱਕਣ ਦੀ ਰੱਖਣ ਦੀ ਜੈਸ ਔਜਲੇ ਨੂੰ, ਰਾਜੇ ਸੰਘੇ ਨੂੰ ਮਾਣ ਹੈ ਇਸ ਗੱਭਰੂ ਦੇ। ਲਓ।
ਸੰਨੀ ਕਾਲਾ ਸੰਘਿਆਂ ਵਾਲਾ, ਮਾਰ ਕਦੇ ਨਹੀਂ ਖਾਂਦੇ ਸੋਹਣੀਏ ਝੰਡੇ ਮੰਗੀ ਦੇ ਚੇਲੇ, ਕਾਲੇ ਸੰਘਿਆਂ ਦਾ ਸੰਨੀ ਰਕਾਨੇ ਲੁੱਟੀ ਜਾਂਦਾ ਮੇਲੇ।